ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਤਲਵੰਡੀ ਸਾਬੋ ਦੀਆਂ ਚੋਣਾਂ ਲਈ ਚੋਣ ਪ੍ਰਚਾਰ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਤਲਵੰਡੀ ਸਾਬੋ ਦੀ ਵਾਰਡ ਨੰਬਰ ਅੱਠ ਦੀ ਸੀਟ ਹੌਟ ਸੀਟ ਬਣ ਚੁੱਕੀ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਵੀ ਕੁਮਾਰ ਕੋਕੀ ਦੇ ਚੋਣ ਦਫ਼ਤਰ ਦਾ ਅੱਜ ਉਦਘਾਟਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਵੱਲੋਂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਦੇ ਨਾਲ-ਨਾਲ ਹਿੰਦੂ ਭਾਈਚਾਰੇ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਰਵੀਪ੍ਰੀਤ ਸਿੰਘ ਸਿੱਧੂ ਨੇ ਕਿਹਾ ਕਿ ਅੱਠ ਨੰਬਰ ਵਾਰਡ ਵਿੱਚੋਂ ਵੱਡੀ ਗਿਣਤੀ ਵਿੱਚ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਵੀ ਕੁਮਾਰ ਕੋਕੀ ਵੱਡੀਆਂ ਵੋਟਾਂ ਨਾਲ ਜਿੱਤ ਹਾਸਲ ਕਰਕੇ ਇਸ ਵਾਰਡ ਦੇ ਵਿਕਾਸ ਕਾਰਜ ਕਰਾਉਣਗੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਵੱਲੋਂ ਵਿਸ਼ੇਸ਼ ਤੌਰ ਤੇ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਅਤੇ ਵਿਕਾਸ ਕਾਰਜ ਕਰਾਏ ਜਾਣਗੇ।
ਦੇਖੋ, ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ ਆ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਬੈਠੇ ਆਂਗੇ ਤੇ ਹੰਕਾਰ ਦਾ ਅੰਤ ਮਾੜਾ ਹੀ ਹੁੰਦਾਗਾ। ਕਿਹੋ ਜਿਹੀ ਵਿਧੀ ਬਣਾਈ ਹੈਗੀ ਗੁਰੂ ਸਾਹਿਬ ਨੇ ਕਿ ਬੀਜੇਪੀ ਵੀ ਇਕੱਠੀ ਹੋ ਗਈ ਅਕਾਲੀ ਦਲ ਦੇ ਨਾਲ ਤੇ ਜਿੰਨੇ ਵੀ ਇੱਥੋਂ ਦੇ ਮੋਹਤਬਾਰ ਸੱਜਣ ਸੀਗੇ, ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਰਵੀ ਕੁਮਾਰ ਕੋਕੀ ਜੀ ਨੂੰ ਸਪੋਰਟ ਦੇ ਰਹੇ ਨੇਗੇ। ਤੇ ਮੇਰਾ ਮੰਨਣਾ ਇਹ ਹੈ ਕਿ ਤਲਵੰਡੀ ਸਾਬੋ ਚੋਂ ਸਭ ਤੋਂ ਵੱਡੀ ਲੀਡ ਨਾਲ ਅੱਠ ਨੰਬਰ ਵਾਰਡ ਚੋਂ ਅਕਾਲੀ ਦਲ ਰਵੀ ਕੁਮਾਰ ਕੋਕੀ ਜੀ ਜਿੱਤ ਕੇ ਤੇ ਜਿਹੜਾ ਹੰਕਾਰ ਦਾ ਅੰਤ ਕਰਨਾਗਾ, ਉਹ ਇਹਨਾਂ ਤੋਂ ਸ਼ੁਰੂਆਤ ਹੋਊਗੀ। ਸਿੰਗਲਾ ਸਾਹਿਬ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਇੱਥੇ ਧੱਕਾ, ਤੁਸੀਂ ਪਤਾ ਹੀ ਆ ਤੁਹਾਨੂੰ, ਕੱਲ ਪਰਸੋਂ ਧਰਨੇ ਵੀ ਦਿੱਤੇ ਨੇਗੇ, ਪੰਜ ਪੰਜ ਸੱਤ ਸੱਤ ਅੱਠ ਅੱਠ ਬੰਦਿਆਂ ਦੇ ਕਾਗਜ਼ ਰਿਜੈਕਟ ਕਰਨੇ ਹਰੇਕ ਪਾਰਟੀ ਦੇ। ਇਹ ਹੰਕਾਰ ਸਿਰ ਚੜ ਕੇ ਬੋਲ ਰਿਹਾਗਾ ਤੇ ਜਿਵੇਂ ਮੈਂ ਪਹਿਲਾਂ ਕਿਹਾਗਾ, ਇਹ ਗੁਰੂ ਸਾਹਿਬ ਦੀ ਧਰਤੀ ਹੈਗੀ ਤੇ ਇੱਥੇ ਨਾ ਤਾਂ ਕੋਈ ਧੱਕਾ ਚੱਲਣਾ, ਨਾ ਹੰਕਾਰ ਚੱਲਣਾ। ਸਾਰਿਆਂ ਦਾ ਮੈਂ ਬੀਜੇਪੀ ਦਾ ਤੇ ਜਿੰਨੇ ਵੀ ਇੱਥੇ ਆਪਣੇ ਲੀਡਰ ਸਾਹਿਬਾਨ ਨੇ ਤੇ ਵਰਕਰ ਸਾਹਿਬਾਨ ਨੇ, ਮੈਂ ਧੰਨਵਾਦ ਵੀ ਕਰਦਾ ਤੇ ਮੈਂ ਬੇਨਤੀ ਵੀ ਕਰਦਾ ਇਹਨਾਂ ਨੂੰ ਵੀ ਤਿੰਨ ਦਿਨ ਰਹਿ ਗਏ ਨੇਗੇ, ਦਿਨ ਰਾਤ ਇੱਕ ਕਰ ਦਿਓ, ਵੱਡੀ ਤੋਂ ਵੱਡੀ ਲੀਡ ਆਪਾਂ ਮੇਰੇ ਛੋਟੇ ਭਰਾ ਨੂੰ ਰਵੀ ਕੁਮਾਰ ਕੋਕੀ ਜੀ ਨੂੰ ਆਪਾਂ ਲੈ ਕੇ ਤੇ ਇੱਥੋਂ ਅਕਾਲੀ ਦਲ ਦੀ ਝੋਲੀ 'ਚ ਸੀਟ ਪਾਈਏ।
ਕੀ ਮੁੱਦੇ ਕੀ ਨੇ ਬਾਈ, ਮੁਸ਼ਕਲਾਂ ਕਿੰਨੀਆਂ ਕੁ ਹੈਗੀਆਂ ਇੱਥੇ?
ਦੇਖੋ, ਮੁੱਦੇ ਤਾਂ ਮੇਨ ਮੁੱਦਾ ਜਿਹੜਾ ਇਸ ਅੱਜ ਕੱਲ ਹੈਗਾ, ਉਹ ਹੈਗਾ ਨਸ਼ੇ ਦਾ, ਬੇਰੋਜ਼ਗਾਰੀ ਦਾ। ਕੋਈ ਇੱਕ ਵੀ ਇੱਟ ਲੱਗੀ ਨਹੀਂ ਗੀ ਤਲਵੰਡੀ ਸਾਬੋ ਚ ਪਿਛਲੇ ਮੈਨੂੰ ਲੱਗਦਾ ਸਾਢੇ ਅੱਠ ਸਾਲ ਤੋਂ। ਸੀਵਰੇਜ ਦਾ ਬੁਰਾ ਹਾਲ ਹੋਇਆ ਪਿਆਗਾ।
ਕੋਈ ਇੱਥੇ ਲਾਈਟਾਂ ਨਹੀਂ ਲੱਗੀਆਂ ਹੋਈਆਂ, ਸਟਰੀਟ ਲਾਈਟਾਂ। ਹਾਲਾਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ, ਉਦੋਂ ਸੌ ਕਰੋੜ ਰੁਪਏ ਦੇ ਗ੍ਰਾਂਟ ਦੇ ਨਾਲ ਨਾਲੇ ਤਾਂ ਸੀਵਰੇਜ ਮੁਕੰਮਲ ਤੌਰ ਤੇ ਪਾਇਆ ਸੀ, ਲਾਈਟਾਂ ਦਾ ਕੰਮ, ਸਾਰਾ ਕੁਝ ਜਿੰਨਾ ਵੀ ਅੱਜ ਕੱਲ ਅੱਜ ਤੱਕ ਤਲਵੰਡੀ ਸਾਬੋ 'ਚ ਕੰਮ ਹੋਇਆਗਾ, ਉਹ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆਗਾ ਤੇ ਲੋਕ ਇਹ ਗੱਲ ਭੁੱਲੇ ਨਹੀਂ ਹੈਗੇ। ਤੇ ਉਦੋਂ ਬਾਅਦ ਕੋਈ ਕੰਮ ਨਹੀਂ ਹੋਇਆਗਾ। ਸੋ ਲੋਕ ਅੱਕੇ ਪਏ ਨੇਗੇ ਆਮ ਆਦਮੀ ਪਾਰਟੀ ਦੇ, ਜਿਹੜਾ ਬਦਹਾਲੀ ਇਹਨਾਂ ਨੇ ਪੰਜਾਬ ਦੇ ਵਿੱਚ ਫੈਲਾਈ ਹੋਈ ਹੈਗੀ, ਇਹਨਾਂ ਤੋਂ ਅੱਕੇ ਪਏ ਨੇ ਤੇ ਮੂੰਹ ਤੋੜਵਾਂ ਜਵਾਬ ਦੇਣਗੇ।
ਹਾਂਜੀ, ਆਪਣੇ ਦਫ਼ਤਰ ਦਾ ਉਦਘਾਟਨ ਅੱਜ ਸਰਦਾਰ ਰਵੀਪ੍ਰੀਤ ਜੀ ਸਿੱਧੂ ਜੀ ਕਰਕੇ ਗਏ ਨੇ। ਉਹਨਾਂ ਦਾ ਆਪਣੇ ਸਿਰ ਤੇ ਬਹੁਤ ਵਧੀਆ ਹੱਥ ਰੱਖਿਆ ਹੋਇਆ ਜੀ। ਇੱਕ ਸਰਕਾਰ ਨੇ ਜੋ ਸਾਡੇ ਨਾਲ ਧੱਕਾਸ਼ਾਹੀ ਕੀਤੀ ਆ, ਇੱਕ ਤਾਂ ਜੀ ਸਾਰਿਆਂ ਨਾਲੋਂ ਪਹਿਲਾਂ ਤਾਂ ਸਾਨੂੰ ਟਾਈਮ ਬਹੁਤ ਘੱਟ ਦਿੱਤਾ ਜੀ। ਵਰਕ ਵਾਸਤੇ ਲਾ ਲਓ, ਆਪਣੀ ਫਾਈਲ ਭਰਨ ਵਾਸਤੇ ਬਹੁਤ ਘੱਟ ਟਾਈਮ ਦਿੱਤਾ ਸੀ ਇਹਨਾਂ ਨੇ ਜੀ। ਫਾਈਲ ਭਰਤੀ, ਉਸ ਤੋਂ ਬਾਅਦ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਰੇ ਆਪਣੇ ਤਲਵੰਡੀ ਸਾਬੋ ਕਈ ਵਾਰਡਾਂ ਦੇ ਵਿੱਚ ਇਹਨਾਂ ਨੇ ਇੱਕ ਪੋਲ ਬਣਾਤਾ ਵੀ ਉਹਦੇ ਵਿੱਚ ਚੋਣ ਨਹੀਂ ਹੁੰਦੀ। ਅੱਠ ਨੰਬਰ ਵਾਰਡ ਦੇ ਵਿੱਚ ਵੀ ਇਹੀ ਕੁਝ ਹੋਣਾ ਸੀ। ਮੇਰੀ ਫਾਈਲ ਦੇ ਉੱਤੇ ਆਬਜੈਕਸ਼ਨ ਲਗਾਇਆ ਗਿਆ, ਜਿਹੜਾ ਕਿ ਸਰਾਸਰ ਗਲਤ ਸੀਗਾ। ਉਸ ਨੂੰ ਅਸੀਂ ਕਿਸੇ ਟਾਈਮ ਦੋ ਘੰਟਿਆਂ ਦੇ ਹ- ਹੱਲ ਕੀਤਾ। ਉਸ ਤੋਂ ਅਗਲੇ ਦਿਨ ਇਹਨਾਂ ਨੇ ਬਹੁਤ ਧੱਕਾ ਕੀਤਾ ਮੇਰੇ ਨਾਲ ਵੀ ਤੂੰ ਕਾਗਜ਼ ਚੱਕਣੇ ਆ, ਬਟ ਮੈਂ ਕਾਗਜ਼ ਨਹੀਂ ਚੱਕੇ। ਅਸੀਂ ਹੌਸਲੇ ਬੁਲੰਦ ਆ ਸਾਡੇ, ਅਸੀਂ ਅੱਠ ਨੰਬਰ ਵਾਰਡ ਦੇ ਵਿੱਚੋਂ ਵੱਡੀ ਜਿੱਤ ਲੈ ਕੇ ਜਿੱਤਾਂਗੇ ਅਸੀਂ ਵੱਡੀ ਲੀਡ ਨਾਲ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਤੁਸੀਂ ਜਾਣਦੇ ਹੋ ਪ੍ਰਚਾਰ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ। ਇਹ ਰਿਸਪੌਂਸ ਮੈਨੂੰ ਨਹੀਂ ਮਿਲ ਰਿਹਾ, ਇਹ ਆਮ ਆਦਮੀ ਪਾਰਟੀ ਜੋ ਧੱਕਾ ਕਰ ਰਹੀ ਹੈ ਤੇ ਉਹਨਾਂ ਨੂੰ ਮਿਲ ਰਿਹਾ ਜੀ। ਉਹਨਾਂ ਦੀ ਧੱਕਾਸ਼ਾਹੀ ਦੇ ਵਿਰੁੱਧ ਇਹ ਰਿਸਪੌਂਸ ਚੱਲ ਰਿਹਾ ਜੀ। ਆਮ ਆਦਮੀ ਪਾਰਟੀ ਦੇ ਵਿਰੁੱਧ ਅਕਾਲੀ ਦਲ, ਭਾਜਪਾ ਤੇ ਕਾਂਗਰਸ ਪਾਰਟੀ, ਇਹ ਤਿੰਨੇ ਇਹਨਾਂ ਦੇ ਵਿਰੁੱਧ ਹੈ ਜੀ, ਕਿਉਂਕਿ ਇਹਨਾਂ ਨੇ ਤਿੰਨੇ ਪਾਰਟੀਆਂ ਦੇ ਹੀ ਕਾਗਜ਼ ਰਿਜੈਕਟ ਕੀਤੇ ਆ। ਆਮ ਆਦਮੀ ਪਾਰਟੀ ਦਾ ਇੱਕ ਵੀ ਫਾਰਮ ਰਿਜੈਕਟ ਨਹੀਂ ਹੋਇਆ। ਉਸ ਦਾ ਕੀ ਕਾਰਨ ਆ? ਆਪਣੇ ਇਸ ਆ- ਵਾਰਡ ਦੇ ਅੱਠ ਨੰਬਰ ਵਾਰਡ ਦੇ ਵਿੱਚੋਂ ਸਿੰਗਲਾ ਜੀ ਆ ਮੇਰੇ ਵਿਰੁੱਧ ਲੜ ਰਹੇ ਅੱਠ ਨੰਬਰ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ। ਉਹਨਾਂ ਦੇ ਜੇ ਆਬਜੈਕਸ਼ਨ ਲਗਾਉਣਾ ਹੁੰਦਾ, ਬਹੁਤ ਵੱਡਾ ਆਬਜੈਕਸ਼ਨ ਸੀ, ਪਰ ਅਸੀਂ ਲਗਾਉਣਾ ਨਹੀਂ ਚਾਹੁੰਦੇ, ਕਿਉਂਕਿ ਸਾਡੀ ਜਿਹੜੀ ਸਰਤੀ ਆ ਉਹ ਹੈ ਵੀ ਅਸੀਂ ਚੋਣ ਲੜਨੀ ਆ, ਜਿੱਤਣਾ ਅਸੀਂ, ਚੋਣ ਉਹ ਲੜਨੇ, ਚੋਣ ਮੈਂ ਲੜ ਰਿਹਾਗਾ। ਸੰਯਮ ਨਾਲ ਚੱਲਣ, ਚੋਣ ਜਿੱਤਣੀ ਆ, ਧੱਕਾ ਮੁੱਕੀ ਨਾ ਕਰਨ, ਪਰ ਆਮ ਆਦਮੀ ਪਾਰਟੀ ਸ਼ਰੇਆਮ ਧੱਕਾ ਕਰ ਰਹੀ ਹੈ ਸਾਡੇ ਨਾਲ ਜੀ।
ਕੀ ਮੁੱਦੇ ਕੀ ਰਹਿਣਗੇ, ਕੀ ਮੁਸ਼ਕਲ ਹੈਗੀਆਂ ਪਾਰਟੀ?
ਮੁਸ਼ਕਲਾਂ ਕੋਈ ਵੱਡੀਆਂ ਨਹੀਂ ਹੈਗੀਆਂ ਜੀ। ਜਿਵੇਂ ਆਪਣੇ ਤਲਵੰਡੀ ਸਾਬੋ ਦੀ ਮੁਸ਼ਕਲ, ਇੱਕ ਤਾਂ ਨਸ਼ਾ ਬਹੁਤ ਵ- ਵੱਧ ਗਿਆ ਜੀ ਤਲਵੰਡੀ ਸਾਬੋ ਦੇ ਵਿੱਚ। ਜਿਵੇਂ ਇਹ ਜਦੋਂ ਇਹਨਾਂ ਦੀ ਪਾਰਟੀ ਆਈ ਸੀਗੀ, ਇਹਨਾਂ ਨੇ ਨਸ਼ਾ ਆਖਿਆ ਪੰਜਾਬ ਨੂੰ ਨਸ਼ਾ- ਨਸ਼ਾ ਮੁਕਤ ਕਰਾਂਗੇ। ਇੱਕ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਨਾਅਰਾ ਸੀਗਾ, ਉਹ ਕਰਪਸ਼ਨ ਦੇ ਖਿਲਾਫ ਸੀਗਾ। ਜਿਹੜੇ ਕੇਜਰੀਵਾਲ ਸਾਹਿਬ ਨੇ, ਉਹ ਕਰਪਸ਼ਨ ਦੇ ਖਿਲਾਫ ਚੱਲੇ ਸੀ ਤੇ ਆਪਣੀ ਤਲਵੰਡੀ ਸਾਬੋ ਕਚਹਿਰੀਆਂ ਦੇ ਵਿੱਚ ਕਰਪਸ਼ਨ ਇੰਨੀ ਵੱਧ ਗਈ, ਦੋ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਜੀ ਰਿਸ਼ਵਤ ਵੱਧ ਗਈ। ਪਹਿਲਾਂ ਦੋ ਹਜ਼ਾਰ ਸੀ, ਹੁਣ ਪੱਚੀ ਹਜ਼ਾਰ ਹੋ ਗਈ ਜੀ। ਬਹੁਤ ਕਰਪਸ਼ਨ ਵੱਧ ਰਹੀ ਹੈ ਜੀ। ਇਹਨਾਂ ਦਾ ਇਹਨਾਂ ਨੇ ਬੁਰਾ ਹਾਲ ਕਰ ਰੱਖਿਆ ਜੀ ਪੰਜਾਬ ਦਾ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।